ਖਬਰ ਹੁਸ਼ਾਲਪੁਰ ਦੇ ਮੋਹੱਲਾ ਨਿਊ ਮੰਡੀ ਗੋਕਲ ਨਗਰ ਤੋਂ ਹੈ ਜਿੱਥੇ ਦਾ 14 ਸਾਲਾ ਮੁੰਡਾ ਭੇਦ ਭਰੇ ਹਾਲਾਤਾਂ ਚ ਘਰੋਂ ਲਾਪਤ ਹੋ ਗਿਆ ਜਿਸ ਤੋਂ ਬਾਅਦ ਪਰਿਵਾਰ ਵੱਲੋਂ ਉਸਦੀ ਕਾਫੀ ਜ਼ਿਆਦਾ ਭਾਲ ਕੀਤੀ ਗਈ ਪਰੰਤੂ ਹੁਤਾ ਕੁਝ ਵੀ ਥਾਂ ਪਤਾ ਨਹੀਂ ਲੱਗ ਸਕਿਆ ਕੀ ਨਾਮ ਹੈ ਤੁਹਾਡਾ ਜਸਵੀਰ ਕਾਲ ਕਿਹੜਾ ਮੋਹੱਲਾ ਜੀ ਨਿਊ ਮੰਡੀ ਗੋਕਲ ਨਗਰ ਠੀਕ ਹੈ ਜੀ ਤੇ ਕੀ ਬੇਟੇ ਦਾ ਕੀ ਨਾਮ ਹੈ ਪ੍ਰਭਜੋਤ ਸਿੰਘ ਕਿੰਨੀ ਉਮਰ ਹੋਦੀ ਹੈ 14 ਸਾਲ ਕਿਹੜੇ ਕਲਾਸ ਪੜਦੇ 8th ਕਲਾਸ ਕੀ ਗੱਲਬਾਤ ਹੋਈ ਹੈ ਘਰੋਂ ਚਲਾ ਮੈਂ ਤੁਹਾਨੂੰ ਦੱਸੂ ਕੁਝ ਵੀ ਨਹੀਂ ਮੈਂ 6 ਵਜੇ ਨਾਲ ਮੋਟਰਸਾਈਕਲ ਲੈ ਕੇ ਘਰੋਂ ਬਿਨਾਂ ਦੱਸੇ ਕਿਸੇ ਨੂੰ ਮੋਟਰਸਾਈਕਲ ਲੈ ਕੇ ਨਿਕਲ ਗਿਆ ਤੇ ਸੈਟਰਡੇ ਦਾ ਮੁੜ ਕੇ ਵਾਪਸ ਨਹੀਂ ਆਇਆ ਘਰੇ ਕਿੰਨੇ ਵਜੇ ਗਿਆ ਸੀ ਸੱਚੇ ਤੇ ਸੈਟਰਡੇ 6 ਵਜੇ ਨਾਲ ਸ਼ਾਮ ਨੂੰ ਸ਼ਾਮ ਦੇ 6 ਵਜੇ ਤੇ ਬਾਈਕ ਆ ਕਿਸ ਦੀ ਲੈ ਕੇ ਗਿਆ ਬਾਈਕ ਆ ਦੀ ਆਪਣੇ ਉਹਦੇ ਚਾਚੇ ਦੀ ਬਾਈਕ ਸੀਗੀ ਠੀਕ ਹੈ ਤੇ ਕਿਹੜੇ ਸਕੂਲਸ ਪੜਦਾ ਇਹ ਗਿਆਨੀ ਕੇਂਦਰ ਸਕੂਲ ਕੀ ਕੋਈ ਸ਼ੱਕ ਵਗੈਰਾ ਜਬੂ ਲੱਗੇ ਇੰਦਾ ਤਾਂ ਕੋਈ ਸ਼ੱਕ ਨਹੀਂ ਹੈਗੀ ਇਹ ਘਰ ਚ ਗੱਲਬਾਤ ਹੋਈ ਸੀਗੀ ਕੋਈ ਗੱਲਬਾਤ ਨਹੀਂ ਹੋਈ ਕਿਸੇ ਨੇ ਕੁਛ ਨਹੀਂ ਕੀਤਾ ਉਹਦਾ ਬਿਹੇਵੀਅਰ ਦੀ ਗੱਲ ਕਰੀਏ ਕਿਸ ਤਰ੍ਹਾਂ ਦਾ ਕਿਸਮਾ ਕੋਈ ਲੜਾਈ ਝਗੜਾ ਸਕੂਲ ਦੇ ਵਿੱਚ ਕੋਈ ਹੋਵੇ ਕਰਦੇ ਵਿੱਚ ਨਹੀਂ ਕਦੀ ਲੜਾਈ ਝਗੜਾ ਕੋਈ ਕਿਸੇ ਨੇ ਕੁਛ ਨਹੀਂ ਕੀਤਾ ਉਹਦਾ ਸ਼ਰਾਰਤੀ ਜ਼ਰੂਰ ਆ ਬਟ ਲੜਾਈ ਝਗੜਾ ਨਹੀਂ ਕੀਤਾ ਕੋਈ ਘਰ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੋਵੇ ਮਹੀਨਾ ਡੇਢ ਮਹੀਨਾ ਪਹਿਲਾਂ ਹੋਈ ਸੀਗੀ ਆ ਗੱਲ ਬਾਤ ਹੋ ਜੇ ਉਸ ਗੱਡੀ ਲੈ ਗਿਆ ਸੀ ਬਿਨਾਂ ਦੱਸੇ ਚਲਾਨ ਦੀ ਕੋਸ਼ਿਸ਼ ਕਰਦਾ ਪਿਆ ਸੀਗਾ ਫਿਰ ਗੱਡੀ ਦਾ ਐਕਸੀਡੈਂਟ ਖੁਦ ਹੀ ਕਰ ਲਿਆ ਸੀ ਬਟ ਇਹ ਹੈ ਕਿ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ ਉਹਦੇ ਵਿੱਚ ਗੱਡੀ ਖਰਾਬ ਹੋਈ ਆ ਸਾਡੀ ਬਸ ਉਹ ਵੀ ਆਪਣੀ ਗੱਡੀ ਸੀ ਉਹ ਡਾਂਟਿਆ ਸੀ ਬਸ ਉਹਦੋਂ ਹਾਂ ਉਸ ਵੇਲੇ ਡਾਂਟਿਆ ਸੀਗਾ ਕੋਈ ਲੱਗਿਆ ਤੁਹਾਨੂੰ ਉਸ ਤੋਂ ਬਾਅਦ ਚੁੱਪ ਚੁੱਪ ਰਹਿੰਦਾ ਸੀ ਜਾਂ ਕੁਝ ਹਾਂ ਉਸ ਤੋਂ ਬਾਅਦ ਚੁੱਪ ਚੁੱਪ ਰਹਿੰਦਾ ਸੀਗਾ ਜ਼ਿਆਦਾ ਸ਼ਰਾਰਤ ਨਹੀਂ ਕਰਦਾ ਸੀ ਬਸ ਆਪਸ ਚ ਦੋਨੋਂ ਬਰਾਮਸਤੀ ਜਿੱਦਾਂ ਕਰਦੇ ਹੁੰਦੇ ਆ ਉਹੀ ਚੀਜ਼ ਸੀਗਾ ਹੋਰ ਤੋਂ ਕੁਝ ਨਹੀਂ ਬੁਰ ਫਰੈਂਡ ਸਰਕਲ ਕਰਵਾ ਠੀਕ ਹੈ ਸਾਰਾ ਕੁਝ ਫਰੈਂਡ ਸਰਕਲ ਦੇ ਵਿੱਚ ਇੱਕ ਦੋ ਮੁੰਡੇ ਮੈਨੂੰ ਲੱਗੇ ਸੀ ਖਰਾਬ ਬਟ ਉਹਨਾਂ ਨੂੰ ਅਸੀਂ ਵਾਰਨ ਕਰਕੇ ਆਏ ਸੀਗੇ ਕਿ ਇਹਨਾਂ ਦੂਰੀਆਂ ਬਣਾ ਕੇ ਰੱਖੋ ਉਸ ਤੋਂ ਬਾਅਦ ਨਾ ਤਾਂ ਕੋਈ ਜ਼ਿਆਦਾ ਘਰ ਆਂਦਾ ਹੀ ਸੀਗਾ ਮੈਂ ਵਰਕਿੰਗ ਜੌਬ ਕਰਦੀ ਆਂ ਬਟ ਪਿੱਛੋਂ ਘਰ ਤੋਂ ਵੀ ਪਤਾ ਲੱਗ ਜਾਂਦਾ ਜੇ ਕੋਈ ਆਂਦਾ ਤਾਂ ਇਦਾਂ ਕੋਈ ਆਂਦਾ ਨਹੀਂ ਸੀ ਫਾਦਰ ਸਾਹਿਬ ਕਿੱਥੇ ਨੇ ਫਾਦਰ ਇਹਨਾਂ ਦੇ ਬਾਹਰ ਨੇ ਠੀਕ ਹੈ ਜੀ ਤੇ ਹੁਣ ਤੁਸੀਂ ਕਿਹੜੀ ਕਿਹੜੀ ਹੈਗਾ ਉਹਨੂੰ ਲੱਭਿਆ ਅਸੀਂ ਟਿੱਬਾ ਸਾਹਿਬ ਗਏ ਆ ਤੇ ਦੋਨੋਂ ਮੁੰਡੇ ਇੱਥੇ ਟਿੱਬਾ ਸਾਹਿਬ ਦੇ ਕੇ ਇੱਥੇ ਨਵਾਲੀ ਟੂ ਬਿਲਕੁਲ ਰਹਿਣ ਵਾਲਾ ਉਹਨਾਂ ਦੇ ਘਰ ਗਏ ਸੀਗੇ ਫਿਰ ਫੁੱਟਬਾਲ ਗਰਾਊਂਡ ਗਿਆ ਦੇਖਣ ਵਾਸਤੇ ਤੇ ਉੱਥੇ ਰੇਲਵੇ ਮੰਡੀ ਗਰਾਊਂਡ ਦੇਖ ਕੇ ਆਏ ਆ ਹੋਰ ਵੀ ਰਿਸ਼ਤੇਦਾਰ ਵਗੈਰਾ ਤੇ ਪਤਾ ਕੀਤਾ ਰਿਸ਼ਤੇਦਾਰ ਸਾਰੇ ਪਾਸੇ ਫੋਨ ਖੜਕਾਉਂਦੇ ਆ ਜਿੱਦਾਂ ਸਟੇਟਸ ਪਾਇਆ ਸੀ ਸਭ ਨੂੰ ਪਤਾ ਵੀ ਲੱਗ ਗਿਆ ਆ ਪੁਲਿਸ ਕੰਪਲੀਟ ਕਰ ਦਿੱਤੇ ਹੋਏ ਆ ਪੁਲਿਸ ਕੰਪਲੇਨ ਵੀ ਕੀਤੀ ਹੈ ਕੱਲ ਸ਼ਾਮ ਦੀ ਕੀਤੀ ਸੀ ਬਟ ਉਹਨਾਂ ਵੱਲੋਂ ਕੋਈ ਹਜੇ ਤੱਕ ਨਾ ਉਹਨਾਂ ਨੇ ਕਾਲ ਡੀਟੇਲ ਕਿ ਲਾਈਕ ਕਰਦੇ ਕਹਿੰਦੇ ਸੀ ਘਰ ਤੋਂ ਨਿਕਲਣ ਪਹਿਲਾਂ ਉਹਨਾਂ ਨੇ 2:30 ਵਜੇ ਨਾਲ ਕਿਸ ਨੂੰ ਕਾਲ ਕੀਤੀ ਔਰ ਉਹ ਫੋਨ ਚੋਂ ਨੰਬਰ ਡਿਲੀਟ ਕਰ ਚੁੱਕੇ ਆ। ਤੋਂ ਉਹ ਦਿਨਾਂ ਤੋਂ ਰਿਕਾਰਡਿੰਗ ਕੀਤੀ ਜੇ ਆ ਐਫ ਆਈ ਆਰ ਨਾ ਆਪਰ ਮੰਗਿਆ ਕਾਪੀ ਮੰਗੀ ਪੁਲਿਸ ਵਾਲਿਆਂ ਨੇ ਸਾਡੀ ਕਾਪੀ ਵੀ ਨਹੀਂ ਦਿੱਤੀ ਸਾਨੂੰ। ਕੀ ਮੰਗ ਕਰਦਾ ਪੁਲਿਸ ਪ੍ਰਸ਼ਾਸਨ ਤੋਂ? ਕਹਿੰਦਾ ਅਸੀਂ ਆ ਮੈਂ ਤਾਂ ਕਹਿੰਦੀ ਕਿ ਲਬਨ ਚ ਹੈਲਪ ਕਰਨ। ਹੋਰ ਤਾਂ ਕੁਝ ਨਹੀਂ ਸਾਥ ਦੇਦਨ ਕਿ ਅਸੀਂ ਇਕੱਲੇ ਕਿੱਥੇ ਰਹੀਏ ਨੱਠਣ। ਕੋਈ ਮੋਬਾਈਲ ਵਗੈਰਾ ਵੀ ਨਾਲ ਲੈ ਕੇ ਆ। ਮੋਬਾਈਲ ਨਹੀਂ ਹੈਗਾ ਉਹਦੇ ਕੋਲ। ਤੇ ਬਾਈਕ ਹੀ ਹੈ ਉਹਦੇ ਕੋਲ ਬਾਈਕ ਦਾ ਨੰਬਰ ਹੈਗਾ PB07AN1342 ਤੇ ਦੇਖ ਤਾ ਹੋਵੇ ਵੀਡੀਓ ਕੀ ਕਰਨਾ ਚਾਹੁੰਦੀ ਹਾਂ ਹਾਂਜੀ ਬਸ ਇਹ ਹੈ ਕਿ ਜਿੰਨੂੰ ਵੀ ਲੱਭਦਾ ਆ ਮੇਰੇ ਨੰਬਰ ਤੇ ਕੰਟੈਕਟ ਕਰਕੇ ਸਾਨੂੰ ਦੱਸੇ ਜਿੱਥੇ ਵੀ ਹੈਗਾ ਬਸ ਸਹੀ ਸਲਾਮਤ ਕਰ ਨੂੰ ਆਪੇ